Sarbjit sangrurvi ਦੀ ਕਵਿਤਾ। ਕਿਉਂ ਕਰਦਾ ਯਾਦ ਰਹਿੰਦਾ, ਕਿਉਂ ਕਰਦਾ ਯਾਦ ਰਹਿੰਦਾ, ਕਿਉਂ ਕਰਦਾ ਯਾਦ ਰਹਿੰਦਾ ਉਹਨਾਂ ਸੱਜਣਾਂ ਨੂੰ, ਉਹਨਾਂ ਸੱਜਣਾਂ ਨੂੰ, ਉਹਨਾਂ ਸੱਜਣਾਂ ਨੂੰ, ਜਿਨ੍ਹਾਂ ਤੇਰੀ ਸੁਣ ਸੰਗਰੂਰਵੀ, ਸੁਣ ਸੰਗਰੂਰਵੀ, ਜਿਨ੍ਹਾਂ ਤੇਰੀ ਸੁਣ ਸੰਗਰੂਰਵੀ, ਪੋਰਾ ਕਦਰ ਨਾ ਪਾਈ, ਪੋਰਾ ਕਦਰ ਨਾ ਪਾਈ। ਛੱਡ ਦੇ ਰੋਣਾ ਤੂੰ ਆਪਣੇ ਇਸ਼ਕੇ ਦਾ, ਆਪਣੇ ਇਸ਼ਕੇ ਦਾ। ਛੱਡ ਦੇ ਰੋਣਾ ਤੂੰ ਆਪਣੇ ਇਸ਼ਕੇ ਦਾ, ਆਪਣੇ ਇਸ਼ਕੇ ਦਾ।